ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਹੁਤ ਹੀ ਸਤਿਕਾਰਯੋਗ ਮਾਤਾ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਪਿਛਲੀ ਵੀਡੀਓ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਤੋਂ ਨਿਕਲ ਕੇ ਜੰਗਲ ਨੂੰ ਰਵਾਨਾ ਹੁੰਦੇ ਨੇ, ਜੋ ਕਿ ਟਾਹਲੀਆਂ ਕਿੱਕਰਾਂ ਦਾ ਬਹੁਤ ਸੰਘਣਾ ਜੰਗਲ ਸੀ, ਜਿਸ ਟਾਹਲੀਆਂ ਦੀਆਂ ਵੱਡੀਆਂ ਤੇ ਤਿੱਖੀਆਂ ਤਿੱਖੀਆਂ ਸੂਲਾਂ ਸਨ। ਕਹਿਰ ਦੀ ਸਰਦੀ ਦਾ ਦਿਨ ਸੀ, ਪੋਹ ਦਾ ਮਹੀਨਾ ਸੀ, ਮੀਂਹ ਪੈ ਕੇ ਹਟਿਆ ਸੀ, ਜੰਗਲ ਸਾਰਾ ਗਿੱਲਾ ਸੀ। ਜਦੋਂ ਸਾਹਿਬਜ਼ਾਦੇ ਤੁਰਦੇ ਸਨ, ਕਦੇ ਚਰਨਾਂ ਦੇ ਵਿੱਚ ਕੰਡੇ ਲੱਗਦੇ ਸਨ, ਤਲੀ ਦੇ ਵਿੱਚ ਉਹ ਸੂਲ ਵੱਜਦੀ ਸੀ ਤੇ ਪੈਰ ਦੇ ਉੱਪਰ ਨਿਕਲ ਆਉਂਦੀ ਸੀ। ਫਿਰ ਵੀ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸੱਚ ਹੈ ਹੁਕਮ ਨੂੰ ਪ੍ਰਵਾਨ ਕਰਦਿਆਂ ਹੋਇਆਂ ਉਸ ਜੰਗਲ ਦੇ ਰਸਤੇ ਜਾਂਦੇ ਸਨ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਮੰਜ਼ਿਲ ਮਿਲੇਗੀ। ਮਾਤਾ ਜੀ ਅਤੇ ਸਾਹਿਬਜ਼ਾਦੇ ਚੱਲਦੇ ਚੱਲਦੇ ਥੱਕ ਜਾਂਦੇ ਨੇ, ਮਾਤਾ ਜੀ ਅਤੇ ਸਾਹਿਬਜ਼ਾਦੇ ਬੈਠ ਜਾਂਦੇ ਨੇ। ਅੱਲਾ ਯਾਰ ਖਾਂ ਜੋਗੀ ਨੇ ਜੋ ਉੱਥੇ ਨਕਸ਼ਾ ਖਿੱਚਿਆ, ਉਹ ਆਪ ਜੀ ਨੇ ਪਿਛਲੀ ਵੀਡੀਓ ਵਿੱਚ ਸੁਣਿਆ ਕਿ ਕਿਵੇਂ ਸਾਹਿਬਜ਼ਾਦੇ ਆਪਸ ਦੇ ਵਿੱਚ ਗੁਫ਼ਤਗੂ ਕਰਦੇ ਨੇ। ਕਹਿੰਦੇ ਨੇ, ਮਾਤਾ ਜੀ, ਜਦੋਂ ਪਿਤਾ ਜੀ, ਮਾਤਾ ਜੀ, ਵੱਡੇ ਵੀਰ ਆਉਣਗੇ, ਉਹ ਸਾਨੂੰ ਮਨਾਉਣਗੇ, ਪਰ ਅਸੀਂ ਉਹਨਾਂ ਨਾਲ ਰੁੱਸ ਜਾਵਾਂਗੇ। ਇਸ ਕਰਕੇ ਰੁੱਸਾਂਗੇ ਕਿ ਤੁਸੀਂ ਸਾਨੂੰ ਜੰਗਲ ਵਿੱਚ ਕਿਉਂ ਛੱਡ ਕੇ ਗਏ, ਉਸ ਨਦੀ ਦੇ ਕਿਨਾਰੇ ਕਿਉਂ ਸਾਡੇ ਨਾਲੋਂ ਵਿਛੋੜਾ ਪਾਇਆ। ਸਾਨੂੰ ਉਹ ਮਨਾਉਣਗੇ, ਪਰ ਅਸੀਂ ਮੰਨਣ ਤੋਂ ਪਹਿਲਾਂ ਉਹਨਾਂ ਨਾਲ ਇੱਕ ਵਾਅਦਾ ਕਰਾਂਗੇ, ਇਕਰਾਰ ਲਵਾਂਗੇ ਉਹਨਾਂ ਤੋਂ ਕਿ ਸਾਨੂੰ ਕਦੇ ਇੱਦਾਂ ਛੱਡ ਕੇ ਨਾ ਜਾਇਓ। ਜਦੋਂ ਮਾਤਾ ਗੁਜਰ ਕੌਰ ਜੀ ਇਹ ਸਭ ਗੱਲਾਂ ਸੁਣਦੇ ਨੇ ਤਾਂ ਅੱਲਾ ਯਾਰ ਖਾਂ ਜੋਗੀ ਲਿਖਦਾ ਵੀ ਉਹ ਸਮਾਂ ਵੀ ਰੋ ਪਿਆ ਸੀ। ਵੇਖੋ, ਉਹ ਉਮਰਾਂ ਜਿਨ੍ਹਾਂ ਉਮਰਾਂ ਦੇ ਵਿੱਚ ਸਰਦੀ ਵੀ ਬਹੁਤ ਲੱਗਦੀ ਹੈ ਤੇ ਉੱਤੋਂ ਠੰਡ ਵੀ ਬਹੁਤ ਲੱਗ ਰਹੀ ਹੈ ਤੇ ਉਹ ਕੋਲ ਸੁੱਕਾ ਕੱਪੜਾ ਕੋਈ ਨਹੀਂ, ਜਿਹੜੇ ਕੱਪੜੇ ਤਨ ਤੇ ਵਸਤਰ ਪਹਿਨੇ ਨੇ ਉਹ ਸਰਸਾ ਨਦੀ ਵਿੱਚ ਜਾਂ ਮੀਂਹ ਪੈਣ ਕਰਕੇ ਗਿੱਲੇ ਹੋ ਗਏ ਸਨ, ਨੁੱਚੜ ਰਹੇ ਸਨ। ਸਾਹਿਬਜ਼ਾਦਿਆਂ ਦੀਆਂ ਗੱਲ੍ਹਾਂ ਲਾਲ, ਠੋਡੀਆਂ ਲਾਲ, ਬੁੱਲ੍ਹ ਨੀਲੇ, ਹੱਥ ਪੈਰ ਬਿਲਕੁਲ ਸੁੰਨ ਸਨ। ਤੇ ਧੰਨ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਕਦੇ ਗੋਦੀ ਚੁੱਕ ਲੈਂਦੇ ਨੇ, ਕਦੇ ਪੈਦਲ ਤੁਰਦੇ ਨੇ, ਕਿਉਂਕਿ ਮਾਤਾ ਜੀ ਵੀ ਬਜ਼ੁਰਗ ਸਨ। 80 ਸਾਲ ਦੀ ਉਮਰ ਸੀ ਤੇ ਸਾਹਿਬਜ਼ਾਦਿਆਂ ਦੀ 7 ਤੇ 9 ਸਾਲ ਦੀ ਉਮਰ ਸੀ। ਕਵੇਲਾ ਹੋਣ ਲੱਗਿਆ ਹੈ, ਸ਼ਾਮ ਢਲਣ ਲੱਗੀ ਹੈ, ਹਨੇਰਾ ਪੈਣ ਲੱਗਿਆ ਹੈ। ਮਾਤਾ ਗੁਜਰ ਕੌਰ ਜੀ ਜੰਗਲ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਲਿਜਾਂਦੇ ਹੋਏ ਇੱਕ ਛੰਨ ਵੇਖ ਲੈਂਦੇ ਨੇ ਦੂਰੋਂ, ਇੱਕ ਛੱਪੜੀ ਵੇਖ ਲੈਂਦੇ ਨੇ। ਫਿਰ ਉਸ ਛੱਪੜੀ ਦੇ ਬਾਹਰ ਜਾ ਕੇ ਆਵਾਜ਼ ਲਗਾਉਂਦੇ ਨੇ ਵੀ ਛੱਪੜੀ ਦੇ ਮਾਲਕਾ, ਘਰੇ ਹੀ ਐ? ਤੇ ਫਿਰ ਅੰਦਰੋਂ ਆਵਾਜ਼ ਆਉਂਦੀ ਹੈ ਕਿ ਜੀ ਮੈਂ ਘਰੇ ਹੀ ਹਾਂ। ਤੇ ਉਹ ਛੱਪੜੀ ਦਾ ਮਾਲਕ ਬਾਹਰ ਨਿਕਲਦਾ ਹੈ। ਬਾਹਰ ਨਿਕਲ ਕੇ ਕਿਵੇਂ ਮਾਤਾ ਗੁਜਰ ਕੌਰ ਜੀ ਨੂੰ ਨਮਸਕਾਰ ਕਰਦਾ ਹੈ, ਕਿਵੇਂ ਸਾਹਿਬਜ਼ਾਦਿਆਂ ਦੀ ਹਾਲਤ ਨੂੰ ਵੇਖਦਾ ਹੈ, ਫਿਰ ਕਿਵੇਂ ਸਾਹਿਬਜ਼ਾਦੇ 7 ਸਾਲ ਤੇ 9 ਸਾਲ ਦੀ ਉਮਰ ਦੇ ਉਹ ਬੱਚੇ, 80 ਸਾਲ ਦੀ ਮਾਤਾ ਬਜ਼ੁਰਗ ਇਸ ਛੱਪੜੀ ਦੇ ਵਿੱਚ, ਇਸ ਛੰਨ ਦੇ ਵਿੱਚ ਰਾਤ ਕੱਟਦੇ ਨੇ। ਕੌਣ ਸੀ ਇਹ ਫਰਿਸ਼ਤਾ? ਲੋ ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਸਾਂਝਾ ਕਰੀਏ। ਬੇਨਤੀ ਹੈ, ਵੀਡੀਓ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਇਤਿਹਾਸ ਪਤਾ ਲੱਗ ਸਕੇ ਕਿ 7 ਪੋਹ ਦੀ ਰਾਤ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਕਿੱਥੇ ਤੇ ਕਿਵੇਂ ਗੁਜ਼ਾਰੀ ਸੀ। ਸੋ ਗੁਰੂ ਪਿਆਰਿਓ, ਜਦੋਂ ਮਾਤਾ ਗੁਜਰ ਕੌਰ ਜੀ ਛੰਨ ਕੋਲੇ ਪਹੁੰਚਦੇ ਨੇ, ਆਵਾਜ਼ ਲਗਾਉਂਦੇ ਨੇ, ਤਾਂ ਅੰਦਰੋਂ ਇੱਕ ਫਰਿਸ਼ਤਾ ਆਉਂਦਾ ਹੈ ਜਿਹਦਾ ਇਤਿਹਾਸ ਦੇ ਵਿੱਚ ਨਾਮ ਕੁੰਮਾਂ ਮਾਸਕੀ ਹੈ, ਜਿਹਨੂੰ ਲੋਕ ਕੀਮਾ ਵੀ ਆਖਿਆ ਕਰਦੇ ਸੀ, ਜਿਹਦਾ ਅਸਲੀ ਨਾਮ ਕਰੀਮ ਬਖਸ਼ ਸੀ, ਪਰ ਉਹ ਕਰਮੂ ਤੋਂ ਇੱਕ ਹਿੰਦੂ ਸੀ ਜਿਹੜਾ ਬਾਅਦ ਵਿੱਚ ਜ਼ੁਲਮ ਦਾ ਸਤਾਇਆ ਹੋਇਆ ਮੁਸਲਮਾਨ ਬਣਿਆ ਸੀ। ਤੇ ਗੁਰੂ ਪਿਆਰੇ, ਜਦੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੇਖਦਾ ਤਾਂ ਛੋਟੇ ਛੋਟੇ ਬੱਚਿਆਂ ਦੇ ਮੂੰਹ ਲਾਲ ਸੀ, ਚਰਨ ਤੇ ਹੱਥ ਕੰਬ ਰਹੇ ਸਨ ਠੰਡ ਦੇ ਨਾਲ, ਤੇ ਉਮਰਾਂ ਵੀ ਉਹ ਜਿਨ੍ਹਾਂ ਉਮਰਾਂ ਵਿੱਚ ਠੰਡ ਬਹੁਤ ਲੱਗਦੀ ਹੈ, ਮਨ ਪਿਘਲ ਜਾਂਦਾ ਹੈ ਵੇਖ ਕੇ। ਤੇ ਬੇਨਤੀ ਕਰਦਾ, ਮਾਤਾ ਜੀ ਤੁਸੀਂ ਹੁਕਮ ਕੀਤਾ ਬਾਹਰ ਆਓ, ਮੈਂ ਆ ਗਿਆ, ਦੱਸੋ। ਮਾਤਾ ਜੀ ਕਹਿੰਦੇ, ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਕੁੰਮਾ ਹੈ। ਕੀਮਾ ਕਹਿੰਦੇ ਨੇ ਲੋਕ, ਕੁੰਮਾ ਮਾਸਕੀ ਹੈ। ਮਾਸਕੀ ਦਾ ਮਤਲਬ ਮੈਂ ਮਲਾਹ ਹਾਂ, ਮੈਂ ਜਿਹੜੀਆਂ ਬੇੜੀਆਂ ਨੇ ਇਹ ਦਰਿਆ ਦੇ ਵਿੱਚ ਚਲਾਉਂਦਾ ਹਾਂ, ਸਤਲੁਜ ਦੇ ਵਿੱਚ ਬੇੜੀਆਂ ਚਲਾ ਕੇ ਆਪਣਾ ਗੁਜ਼ਾਰਾ ਬਸਰ ਕਰਦਾ ਹਾਂ। ਮਾਤਾ ਜੀ ਕਹਿੰਦੇ ਵੀ ਗੱਲ ਸੁਣ ਕੁੰਮਿਆ, ਅੱਜ ਖਾਲਸੇ ਤੇ ਭੀੜ ਬਣੀ ਹੈ, ਅਸੀਂ ਤੇਰੀ ਇਸ ਛੰਨ ਦੇ ਵਿੱਚ, ਇਸ ਕੁੱਲੀ ਦੇ ਵਿੱਚ ਅੱਜ ਰਾਤ ਗੁਜ਼ਾਰਨੀ ਹੈ, ਕੱਲ੍ਹ ਅਸੀਂ ਸਵੇਰੇ ਅੰਮ੍ਰਿਤ ਵੇਲੇ ਤੁਰ ਜਾਵਾਂਗੇ। Kuma ਮਾਸਕੀ ਹੱਥ ਜੋੜ ਕੇ ਕਹਿੰਦਾ, ਮਾਤਾ ਜੀ ਸਾਹਿਬਜ਼ਾਦਿਆਂ ਨੂੰ ਵੀ ਤੁਸੀਂ ਇੱਥੇ ਰੱਖ ਸਕਦੇ ਹੋ, ਰਹਿ ਸਕਦੇ ਹੋ। ਇਤਿਹਾਸ ਦੱਸਦਾ ਕੁੰਮਾਂ ਮਾਸਕੀ ਨੇ ਜੋ ਉਹਦੀ ਛੰਨ ਸੀ, ਕੁੱਲੀ ਸੀ, ਉਸ ਕੁੱਲੀ ਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਹਿਣ ਦੇ ਲਈ ਕਿਹਾ। ਆਪ ਉਸ ਛੰਨ ਦੇ ਬਾਹਰ ਪੈ ਜਾਂਦਾ, ਬੈਠ ਜਾਂਦਾ, ਸਾਰੀ ਰਾਤ ਪਹਿਰਾ ਦਿੰਦਾ ਕਿ ਮੁਗਲ ਸਿਪਾਹੀ ਆ ਕੇ ਕਿਤੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਨਾ ਕਰ ਲੈਣ। ਭਾਵੇਂ ਇਹਨੂੰ ਪਤਾ ਨਹੀਂ ਸੀ ਇਹ ਕੌਣ ਨੇ। ਮਾਤਾ ਜੀ ਨੇ ਦੱਸਿਆ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀ ਹਾਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਨੇ, ਮੇਰੇ ਪੋਤਰੇ ਨੇ। ਇਸ ਕਰਕੇ ਉਹ ਸਾਰੀ ਰਾਤ ਆਪਣੀ ਛੰਨ ਦੇ ਬਾਹਰ ਪਹਿਰਾ ਦਿੰਦਾ ਰਿਹਾ।
ਤੇ ਮਾਤਾ ਜੀ ਨੂੰ ਨੀਂਦ ਕਿੱਥੇ ਆਉਣੀ ਹੈ? ਜਿਹਦਾ ਪਰਿਵਾਰ ਵਿਛੜਿਆ ਹੋਵੇ ਉਹਨੂੰ ਨੀਂਦ ਨਹੀਂ ਆਉਂਦੀ। ਆਪਣੇ ਬੁੱਢੜੇ ਹੱਡਾਂ ਦਾ ਨਿੱਘ ਸਾਹਿਬਜ਼ਾਦਿਆਂ ਨੂੰ ਦਿੰਦੇ ਹੋਏ ਸੁਲਾ ਦਿੰਦੇ ਨੇ। ਮਾਤਾ ਗੁਜਰ ਕੌਰ ਜੀ ਸਾਰੀ ਰਾਤ ਜਾਗ ਕੇ ਕੱਟਦੇ ਨੇ, ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਅਕਾਲ ਪੁਰਖ ਨੂੰ ਯਾਦ ਕਰਦੇ ਨੇ। ਤੇ ਗੁਰੂ ਪਿਆਰਿਓ, ਅੰਮ੍ਰਿਤ ਵੇਲਾ ਹੁੰਦਾ ਹੈ। ਅੰਮ੍ਰਿਤ ਵੇਲੇ ਮਾਤਾ ਜੀ ਨੂੰ ਕੁੰਮਾਂ ਮਾਸਕੀ ਬੇਨਤੀ ਕਰਦਾ ਕਿ ਮਾਤਾ ਜੀ, ਮੈਂ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਉਣਾ, ਤੁਸੀਂ ਜ਼ਰੂਰ ਛਕਿਓ। ਤੇ ਗੁਰੂ ਪਿਆਰਿਓ, ਉਸ ਸਮੇਂ ਇੱਕ ਬਜ਼ੁਰਗ ਮਾਈ ਸੀ ਕੋਲ ਰਹਿੰਦੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਲక్ష్ਮੀ ਜੀ ਆਉਂਦਾ ਹੈ। ਉਹ ਬੀਬੀ ਲక్ష్ਮੀ ਤੋਂ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਇਆ, ਸਾਰੀ ਵਾਰਤਾ ਸੁਣਾਈ। ਸਾਹਿਬਜ਼ਾਦਿਆਂ ਨੇ ਅਤੇ ਮਾਤਾ ਗੁਜਰ ਕੌਰ ਜੀ ਨੇ ਪ੍ਰਸ਼ਾਦਾ ਛਕਿਆ ਤੇ ਮਾਤਾ ਜੀ ਬੜੇ ਖੁਸ਼ ਨੇ। ਮਾਤਾ ਜੀ ਨੇ ਮਾਤਾ ਲక్ష్ਮੀ ਜੀ ਨੂੰ ਅਤੇ ਕੁੰਮਾਂ ਮਾਸਕੀ ਜੀ ਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ। ਦੋ ਮੋਹਰਾਂ ਕਹਿੰਦੇ ਨੇ ਇਤਿਹਾਸਕਾਰ, ਪੰਜ ਮੋਹਰਾਂ ਵੀ ਕਹਿੰਦੇ ਨੇ। ਉਹ ਮੋਹਰਾਂ ਦੇ ਕੇ ਜੋ ਉਹਨਾਂ ਨੇ ਸੇਵਾ ਕੀਤੀ ਸੀ ਉਹਦੇ ਬਦਲੇ ਇਹ ਭੇਟਾ ਦਿੱਤੀ। ਫਿਰ ਉਸ ਸਮੇਂ ਕਹਿੰਦੇ ਉੱਥੇ ਗੰਗੂ ਬ੍ਰਾਹਮਣ ਆ ਜਾਂਦਾ। ਗੰਗੂ ਬ੍ਰਾਹਮਣ ਪਤਾ ਕਰਦਾ ਕਰਦਾ ਕੁੰਮਾਂ ਮਾਸਕੀ ਨੂੰ ਮਿਲਦਾ। ਕੁੰਮਾਂ ਮਾਸਕੀ ਤੋਂ ਪਤਾ ਲੱਗਦਾ ਕਿ ਮਾਤਾ ਜੀ ਸਾਹਿਬਜ਼ਾਦੇ ਇੱਥੇ ਨੇ। 8 ਪੋਹ ਦੀ ਸਵੇਰ ਨੂੰ, 7 ਪੋਹ ਦੀ ਰਾਤ ਕੁੰਮਾਂ ਮਾਸਕੀ ਦੀ ਛੱਪੜੀ ਵਿੱਚ ਕੱਟਦੇ ਨੇ, 8 ਪੋਹ ਦੀ ਸਵੇਰ ਨੂੰ ਆਪਣੇ ਪਿੰਡ ਸਹੇੜੀ ਲੈ ਜਾਂਦਾ ਹੈ, ਜਿਹਨੂੰ ਉਸ ਸਮੇਂ ਖੇੜੀ ਆਖਿਆ ਜਾਂਦਾ ਸੀ। 9 ਪੋਹ ਦੀ ਰਾਤ ਮਾਤਾ ਜੀ ਗੰਗੂ ਦੇ ਘਰ ਕੱਟਦੇ ਨੇ। ਉਹ ਅਗਲਾ ਇਤਿਹਾਸ ਆਪਾਂ ਸਾਂਝਾ ਕਰਾਂਗੇ। ਸੋ ਗੁਰੂ ਪਿਆਰਿਓ, ਆਪਾਂ ਸਾਰਾ ਇਤਿਹਾਸ ਜਾਣਦੇ ਹਾਂ ਕਿ ਜਦੋਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਸਾਹਿਬਜ਼ਾਦਿਆਂ ਨੂੰ ਤਾਂ ਨੀਹਾਂ ਵਿੱਚ ਚਿਣ ਦਿੱਤਾ ਸੀ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰ ਦਿੱਤਾ ਸੀ। ਜਦੋਂ ਇਸ ਕੁੰਮਾਂ ਮਾਸਕੀ ਨੂੰ ਪਤਾ ਲੱਗਿਆ ਤਾਂ ਧਾਹਾਂ ਮਾਰ ਮਾਰ ਰੋਂਦਾ ਸੀ, ਆਖਦਾ ਸੀ, ਓਏ ਕੁੰਮਿਆ, ਬਹੁਤ ਵੱਡੀ ਗਲਤੀ ਕਰ ਬੈਠਿਆ ਤੂੰ। ਜਿੱਥੇ ਇੱਕ ਰਾਤ ਮਾਤਾ ਜੀ ਅਤੇ ਸਾਹਿਬਜ਼ਾਦੇ ਰੁਕੇ ਸੀ, ਕਾਸ਼ ਤੂੰ 2-4 ਰਾਤਾਂ ਇੱਥੇ ਰੱਖ ਲੈਂਦਾ, ਤੇਰੀ ਛੰਨ ਦੇ ਵਿੱਚ ਕੱਟ ਲੈਂਦੇ ਤਾਂ ਸਾਹਿਬਜ਼ਾਦਿਆਂ ਨਾਲ ਅਤੇ ਮਾਤਾ ਜੀ ਨਾਲ ਇਹ ਭਾਣਾ ਨਾ ਵਾਪਰਦਾ, ਇਹ ਕਹਿਰ ਨਾ ਢਹਿੰਦਾ ਉਹਨਾਂ ਤੇ। ਪਰ ਜੋ ਮਨਜ਼ੂਰ ਸੀ ਉਹ ਹੋਇਆ, ਪਰ ਜ਼ੁਲਮ ਡਾਢਾ ਹੋਇਆ। ਕੁੰਮਾਂ ਮਾਸਕੀ ਆਪਣੇ ਆਪ ਨੂੰ ਕਹਿ ਰਿਹਾ। ਸੋ ਗੁਰੂ ਪਿਆਰਿਓ, ਕੁੰਮਾਂ ਮਾਸਕੀ ਧਾਹਾਂ ਮਾਰਦਾ ਕਿ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਤੇ ਗੁਰੂ ਪਿਆਰਿਓ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਹੈ ਤਾਂ ਕੁੰਮਾਂ ਮਾਸਕੀ ਜੀ ਨੂੰ ਵੀ ਮਿਲੇ ਸੀ। ਫਿਰ ਇਹ ਕੁੰਮਾਂ ਮਾਸਕੀ ਕਰਮ ਸਿੰਘ ਬਣ ਗਿਆ ਸੀ ਅੰਮ੍ਰਿਤ ਛਕ ਕੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀ, ਕੁੰਮਾਂ ਮਾਸਕੀ, ਤੂੰ ਗੁਰੂ ਕੇ ਲਾਲਾਂ ਦੀ ਅਤੇ ਮਾਤਾ ਜੀ ਦੀ ਜੋ ਸੇਵਾ ਕੀਤੀ ਹੈ, ਉਹ ਅਹਿਸਾਨ ਨੂੰ ਸਿੱਖ ਕੌਮ ਕਦੇ ਨਹੀਂ ਭੁਲਾ ਸਕਦੀ। ਜੋ ਕਹਿਰ ਮੁਗਲਾਂ ਨੇ, ਗੰਗੂ ਬ੍ਰਾਹਮਣ ਵਰਗਿਆਂ ਨੇ, ਝੂਠੇ ਨੰਦ ਵਰਗਿਆਂ ਨੇ, ਜਿਨ੍ਹਾਂ ਨੂੰ ਸੁੱਚਾ ਨੰਦ ਕਹਿੰਦੇ ਨੇ, ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਜੀ ਤੇ ਵਰਸਾਇਆ, ਉਹਨਾਂ ਨੂੰ ਪਾਪਾਂ ਦੀ ਸਜ਼ਾ ਦਿੱਤੀ ਜਾਏਗੀ ਤੇ ਇਸ ਬੰਦਾ ਸਿੰਘ ਬਹਾਦਰ ਨੇ ਦਿੱਤੀ ਵੀ। ਤੇ ਗੁਰੂ ਪਿਆਰਿਓ, ਫਿਰ ਇਹ ਕੁੰਮਾਂ ਮਾਸਕੀ ਕਰਮ ਸਿੰਘ ਬਣ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਨੇ, ਕੁੰਮਿਆ, ਤੈਨੂੰ ਸਿੱਖ ਕੌਮ ਰਹਿੰਦੀ ਦੁਨੀਆ ਤੱਕ ਯਾਦ ਕਰੇਗੀ, ਤੇਰੇ ਸੋਹਲੇ ਗਾਇਆ ਕਰੇਗੀ ਕਿ ਤੂੰ ਗੁਰੂ ਕੇ ਲਾਲਾਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਰਾਤ ਆਪਣੀ ਛੰਨ ਦੇ ਵਿੱਚ ਠਹਿਰਨ ਦੇ ਲਈ ਜਗ੍ਹਾ ਦਿੱਤੀ ਸੀ। ਸੋ ਗੁਰੂ ਪਿਆਰਿਓ, ਇਹ ਸੀ ਕੁੰਮਾਂ ਮਾਸਕੀ ਤੇ ਜੋ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਕੁੰਮਾਂ ਮਾਸਕੀ ਦੀ ਛੱਪੜੀ ਦੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਅਗਲਾ ਇਤਿਹਾਸ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਕਿ 9 ਪੋਹ ਨੂੰ ਕੀ ਵਾਪਰਦਾ ਹੈ, ਕਿਵੇਂ ਗੰਗੂ ਬ੍ਰਾਹਮਣ ਦਾ ਮਨ ਬੇਈਮਾਨ ਹੋ ਜਾਂਦਾ ਹੈ। ਲੋ ਗੁਰੂ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।